ਸੋ ਇਸ ਵਕਤ ਤਾਰਾਲੇ ਪੋਲਤੀ ਮੌਜੂਦ ਹੈ ਤੇ ਪੰਜ ਸਰੋਵਰਾਂ ਨੂੰ ਜਾਲ ਇੱਥੇ ਜਾਂਦਾ ਤੇ ਕੀ ਹਾਲਾਤ ਲੋਕਾਂ ਦੇ ਬਣਾਤੇ ਆ ਇਹ ਸਿਮਰ ਜੀ ਦੁਸ਼ਤ ਜ਼ਮਨ ਦੁੱਖ ਭੰਜਨ ਸੁਖਮਨੀ ਸਾਹਿਬ ਸੁੰਦਰ ਗੁਟਕਾ ਆ ਬੜੀ ਤੇ ਔਰ ਇਹ ਹਰੇ ਕੋਈ ਮਨ ਲੋ ਗ੍ਰੰਥ ਤੇ ਹਰ ਇੱਕ ਉਹ ਕਿਤਾਬ ਤੇ ਹਰ ਇੱਕ ਉਸ ਧਰਮ ਦੀ ਇਥੇ ਬੇਅਦਬੀ ਹੋ ਰਹੀ ਆ ਪਿਛਲੇ 7 ਸਾਲਾਂ ਤੋਂ ਲੱਗੇ ਇਸ ਨਹਿਰ ਦੀ ਸਫਾਈ ਕਰਾਉਣ ਲਈ ਜਿੰਨੀ ਸਫਾਈ ਕਰਾਈ ਦੀ ਆ ਪਾਪੀ ਆਣ ਕੇ ਫੇਰ ਉਹਨਾਂ ਗੰਦ ਪਾਣ ਦੇ ਆਲੇ ਦੋਲੇ ਪਲਾਸਟਿਕ ਹੀ ਪਲਾਸਟਿਕ ਬੇਸ਼ਰਮੀ ਦੀਆਂ ਹੱਦਾਂ ਤੇ ਅੱਜ ਪਾਰ ਹੋ ਗਈਆਂ ਜਿੱਥੇ ਫੋਟੋਆਂ ਛੱਡ ਕੇ ਜਾਂਦੇ ਸੀ ਜ਼ਿੰਦਗੀ 'ਚ ਉਹ ਸਨਸਕਾਰ ਕਰ ਦਿੱਤੇ ਅਸੀਂ ਲਿਫਾਫਿਆਂ ਦਾ ਸਨਸਕਾਰ ਕਰ ਦਿੱਤੀ ਸੀ ਕੱਢ ਕੇ ਅੱਜ ਬੇਸ਼ਰਮੋਂ ਤੁਸੀਂ ਸਾਰੀਆਂ ਹੱਦਾਂ ਬੰਨੇ ਪਾਰ ਕਰ ਲਏ ਮੈਂ ਤੇ ਆਖਿਆ ਸੀ ਕਿ ਸਿਰਫ ਆ ਮੂਰਤੀਆਂ ਤੇ ਫੋਟੋਆਂ ਜਿਹੜੇ ਆ ਉਹ ਲੋਕ ਜਿਹੜੇ ਸੁੱਟ ਕੇ ਜਾਂਦੇ ਜਿਹੜੇ ਜਾਦੂ ਟੂਣੇ ਵਹਿਮਾਂ ਭਰਮਾਂ 'ਚ ਫਸਿਓ ਤੇ ਜਿਹੜੇ ਉਹ ਮੂਰਖ ਸਾਡੇ ਉਹ ਮੂਰਖ ਲੋਕ ਜਿਨ੍ਹਾਂ ਨੂੰ ਗੁਰਬਾਣੀ ਤੇ ਹੀ ਯਕੀਨੀ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਜਦੋਂ ਕੋਈ 에어ਪੋਰਟ ਤੇ ਬੱਸ ਸਟੈਂਡ ਤੇ ਉਤਰੇ ਤੇ ਆਣ ਕੇ ਇਸ ਧਰਤੀ ਨੂੰ ਮੱਥਾ ਟੇਕ ਕੇ ਕੋਈ ਜਿਸ ਧਰਤੀ ਦੇ ਲਈ ਬਾਬਾ ਦੀਪ ਸਿੰਘ ਜੀ ਨੇ ਸੀਸ ਭੇਟ ਕਰਤਾ ਹੋਵੇ ਐਸੀ ਪਵਿੱਤਰ ਧਰਤੀ ਤੇ ਜੇ ਤੁਹਾਨੂੰ ਯਕੀਨ ਹੀ ਨਾ ਰੱਬ ਤੇ ਤੇ ਫਿਰ ਤੇ ਮੈਂ ਕਹੂੰ ਹਰਾਮਜਾਦੇ ਲੱਖ ਲੰਤ ਤੁਹਾਡੇ ਤੇ ਜੇ ਤੁਹਾਡੇ 'ਚ ਹਿੰਮਤ ਹੈਗੀ ਆ ਮੈਂ ਆਪਣੇ ਉਹਨਾਂ ਲੋਕਾਂ ਨੂੰ ਕਹਿਣਾ ਜਿਹੜੇ ਬਾਣੀ ਪੜਦੇ ਆ ਨਾ ਜਿਹੜੇ ਛੁੱਟ ਕੇ ਜਾਂਦੇ ਇੱਥੇ ਬੇਅਦਬੀ ਕਰਦੇ ਤੇ ਇਹ ਚੀਜ਼ ਸਾਡੇ ਸਾਹਮਣੇ ਛੁੱਟ ਕੇ ਜਾਓ ਜੇ ਤੁਹਾਡੀਆਂ ਬਾਹਵਾਂ ਸਹੀ ਸਲਾਮਤ ਨਹੀਂ ਆ ਤਾਂ ਮੈਨੂੰ ਲੱਖ ਲਾਂਤ ਕਿਉ ਤੁਹਾਨੂੰ ਸ਼ਰਮ ਹੀ ਨਹੀਂ ਤੁਸੀਂ ਗੁਰੂ ਦੀ ਪਵਿੱਤਰ ਬਾਣੀ ਜਿਹੜੀ ਆ ਇੱਥੇ ਛੁੱਟ ਕੇ ਗਏ ਜੇ ਲੱਖ ਲਾਂਤ ਤੁਸੀਂ ਤੇ ਗੁਰੂ ਸਾਹਿਬ ਦੇ ਦੱਸੇ ਸਿਧਾਂਤਾਂ ਤੋਂ ਭਟਕੇ ਜੇ ਕਿ ਮਹਾ ਮੂਰਖ ਲੋਕ ਨੇ ਤੇ ਅੱਜ ਜੇ ਕਿਤੇ ਕਿਸੇ ਚੌਂਕਤ ਹੁੰਦਾ ਤੇ ਜੱਥੇ ਬੰਦਿਆਂ ਨੇ 295 ਲਾ ਦਿਓ ਜੀ ਪਰਚਾ ਦੇ ਦਿਓ ਜੀ ਉਹ ਕਰ ਦੋ ਕੀ ਤੁਹਾਨੂੰ ਇੱਥੇ ਨਜ਼ਰ ਨਹੀਂ ਆਉਂਦਾ ਕਿ ਕੁਝ ਹੋਣ ਰਿਹਾ ਇਹ ਸਿੱਖਾਂ ਵਾਲੀ ਨਹਿਰ ਔਰ ਇੱਥੇ ਗੰਦ ਪਾਉਣ ਵਾਲੇ ਤੇ ਜਿੱਥੇ ਪਾਉਂਦੇ ਸੀ ਆ ਨਵਾਂ ਹੀ ਕੰਮ ਸ਼ੁਰੂ ਕਰਤਾ ਕਿ ਲਿਓ ਤੇ ਇੱਥੇ ਛੋਟ ਕੇ ਚਲ ਜਓ ਓਏ ਸ਼ਰਮ ਨੂੰ ਹੱਥ ਮਾਰੋ ਗੁਰੂ ਦੀ ਪਵਿੱਤਰ ਬਾਣੀ ਜੀਵਨ ਬਦਲਦੀ ਆ ਤੇ ਤੁਹਾਡਾ ਜਿਹੜਾ ਦਿਮਾਗ ਜਿਹੜਾ ਬੁੱਧੀ ਪ੍ਰਸ਼ਟ ਹੋ ਗਈ ਆ ਲੇਖਾ ਜੋਖਾ ਇੱਥੇ ਹੀ ਆ ਨਾ ਤੁਹਾਨੂੰ ਲੋਕ ਚ ਢੋਈ ਤੇ ਨਾ ਤੁਹਾਨੂੰ ਪਰਲੋਕ ਚ ਢੋਈ ਤੁਸੀਂ ਇੱਥੇ ਵੀ ਇਦਾਂ ਧੱਕੇ ਖਾਂਦੇ ਮਰਨਾ ਤੇ ਤੁਸੀਂ ਗਾਂ ਵੀ ਧੱਕੇ ਖਾਂਦੇ ਮਰਨਾ ਤੁਹਾਨੂੰ ਜੇ ਗੁਰੂ ਦੀ ਨਗਰੀ ਤੇ ਨਹੀਂ ਨਾ ਵਿਸ਼ਵਾਸ ਗੁਰੂ ਤੇ ਨਹੀਂ ਵਿਸ਼ਵਾਸ ਤੇ ਤੁਹਾਨੂੰ ਕਿਤੇ ਨਹੀਂ ਵਿਸ਼ਵਾਸ ਔਰ ਸਿਮਰ ਜੀ ਮੇਰੀ ਬੇਨਤੀ ਹੈ ਕਿ ਇਹ ਜਾਂ ਤੇ ਤੁਸੀਂ ਘਰੇ ਲੈ ਜਾਓ ਤੇ ਜਾਂ ਮੈਂ ਨਹੀਂ ਨਹੀਂ ਮੈਂ ਲੈ ਕੇ ਜਾਊਂਗਾ ਮੈਂ ਲੈ ਕੇ ਜਾਊਂਗਾ ਕਿਉਂਕਿ ਇਹ ਫੋਟੋਆਂ ਦਾ ਜਿਹੜਾ ਨਰਾਦਰ ਕਰਦੇ ਪਏ ਆਪਾਂ ਸੰਸਕਾਰ ਕਰ ਦੇਣਾ ਇੱਥੇ ਤੇ ਇਹ ਜਿਹੜਾ ਵਾ ਬਾਕੀ ਸੰਸਕਾਰ ਕਰਨਾ ਸ਼ੁਰੂ ਕਰਤਾ ਜਿੰਨੀਆਂ ਵੀ ਫੋਟੋਆਂ ਵਾ ਸਾਰੀਆਂ ਸੰਸਕਾਰ ਕਰਾਂਗੇ ਤੇ ਬਾਕੀ ਜਿਹੜਿਆ ਗੁਰਦਾ ਸਾਹਿਬ ਛੁੱਟੇ ਉਹ ਮੈਂ ਕਰੇ ਲੈ ਕੇ ਜਾਊਂਗਾ ਆ ਵੇਖੋ ਗੰਦ ਪਾਇਆ ਇੱਥੇ ਹੈ ਕੋਈ ਗੱਲ ਕਰਨ ਵਾਲੀ ਦੱਸੋ ਇਹ ਪਲਾਸਟਿਕ ਤੋਂ ਕੈਂਸਰ ਪੈਦਾ ਹੋਣੀ ਆ ਔਰ ਤੁਸੀਂ ਲੋਕ ਜਦੋਂ ਅੱਖਾਂ ਬੰਦ ਕਰਕੇ ਵੇਂਦੇ ਜੇ ਨਾ ਇਹ ਕਿਤੇ ਨਾ ਕਿਤੇ ਜਗ ਦੀਆਂ ਜਮੀਰਾਂ ਵਾਲੇ ਆ ਜਿਹੜੇ ਇੱਥੇ ਆਣ ਕੇ ਖਲੋ ਜਾਂਦੇ ਆ ਕਿਸੇ ਦਾ ਜੀ ਕਰਦਾ ਇੱਥੇ ਆਣ ਕੇ ਪਲਾਸਟਿਕ ਦੇ ਗੰਦੇ ਲਫਾਫਿਆਂ ਦੇ ਹੱਥ ਮਾਰੇ ਸੋ ਭਰਾਓ ਪਾਣੀ ਦੀ ਕਦਰ ਕਰੋ ਆਉਣ ਵਾਲੇ ਸਮੇਂ 'ਚ ਪਾਣੀ ਪਿੱਛੇ ਜੰਗਾ ਹੋਣੀਆ ਵਾ ਜੇ ਵਾਕਿਆ ਹੀ ਇਹਨਾਂ ਜਾਦੂ ਟੂਣੇ ਵਾਲਿਆਂ ਨੂੰ ਵਿਸ਼ਵਾਸ ਹੈ ਨਾ ਖਾਲੀ ਸੁੱਕੀ ਨਹਿਰਾਂ 'ਚ ਫਿਰ ਪਾਕਿਸਤਾਨ-ਇੰਡੀਆ ਦੀ ਲੜਾਈ ਲੱਗਣ ਲੱਗੀ ਆ ਤੇ ਫਿਰ ਜਾਓ ਜਾਦੂ ਟੂਣੇ ਕਰਕੇ ਆਪਣੇ ਪਿਓਾਂ ਦੇ ਕੋਲੋਂ ਜੰਗ ਰਕਾ ਦਿਓ ਤੇ ਜਿਹੜੇ ਲੋਕ ਰੋਂਦੇ ਆ ਉਹ ਬਚਾਰੇ ਨਾਮ ਬਦੋਸ਼ੇ ਮਰਨਗੇ ਲੋਕ ਸੋ ਸ਼ਰਮ ਕਰੋ ਸ਼ਰਮ ਨੂੰ ਹੱਥ ਮਾਰੋ ਬਿਲਕੁਲ ਬਹੁਤ ਮਾੜੀ ਗੱਲ ਆ ਯਾਰ ਬਹੁਤ ਮਾੜੀ ਗੱਲ ਹੈ